ਸਤਿ ਸ਼੍ਰੀ ਅਕਾਲ ਜੀ, Story Talk ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਮੋਹਨ ਸਿੰਘ ਔਲਖ। Punjab ਦੇ ਵਿੱਚ ਸਰਕਾਰ ਨੇ ਇੱਕ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ, ਪਰ ਉਸ ਮੁਹਿੰਮ ਦਾ ਅਸਰ ਕਿੰਨਾ ਦਿਖਦਾ ਇਹਦਾ ਅੰਦਾਜ਼ਾ ਅਸੀਂ ਲਗਾ ਸਕਦੇ ਹਾਂ। ਪਿੰਡਾਂ ਦੇ ਵਿੱਚ ਰੋਜ਼ Drugs ਓਵਰਡੋਜ਼ ਨਾਲ ਡੈਥਸ ਹੋ ਰਹੀਆਂ ਨੇ। ਹੁਣ ਵੀ ਭਾਵੇਂ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਸਮਗਲਰਾਂ ਦੇ ਉੱਪਰ ਨੱਥ ਪਾਈ ਗਈ ਆ, ਦੂਜੇ ਪਾਸੇ ਇਹ ਵੀ ਦਾਅਵਾ ਕੀਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਵੀ ਜਿਹੜੀ ਜਾਇਦਾਦ ਬਣਾਈ ਆ ਉਹਨਾਂ ਨੇ ਆਪਣੇ ਅਸਾਸਿਆਂ ਤੋਂ ਵੱਧ, ਉਹ ਵੀ ਨਸ਼ਿਆਂ ਦੇ ਨਾਲ ਬਣਾਈ, ਨਸ਼ੇ ਵੇਚ ਕੇ ਬਣਾਈ। ਇਸ ਕਰਕੇ ਅਸੀਂ ਵੱਡੀਆਂ ਮੱਛੀਆਂ ਨੂੰ ਨਹੀਂ, ਇਕੱਲੀਆਂ ਛੋਟੀਆਂ ਮੱਛੀਆਂ ਨੂੰ ਨਹੀਂ, ਵੱਡੀਆਂ ਮੱਛੀਆਂ ਨੂੰ ਵੀ ਹੱਥ ਪਾ ਰਹੇ ਹਾਂ। ਹੌਲੀ ਹੌਲੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਜਦੋਂ ਅਸੀਂ ਗਰਾਊਂਡ ਤੇ ਜਾਂਦੇ ਹਾਂ, ਗਰਾਊਂਡ ਦੇ ਵਿੱਚ ਹਕੀਕਤ ਕੁਝ ਹੋਰ ਆ। ਅਸੀਂ chamkaursahib ਦੇ ਵਿੱਚ ਖੜੇ ਹਾਂ। chamkaursahib ਦਾ ਪਿੰਡ ਆ ਜਿਹੜਾ ਫਤਿਹਗੜ੍ਹ ਵਿਰਾਨ, ਜਿਹੜਾ ਖੋਖਰਾਂ ਦੇ ਨਾਲ ਪੈਂਦਾ, ਉਹਨਾਂ ਨੂੰ chamkaursahib ਹੀ ਥਾਣਾ ਪੈਂਦਾ, ਡੱਲਾ ਚੌਂਕੀ ਪੈਂਦੀ ਆ। ਉੱਥੇ ਪਿਛਲੇ ਕੁਝ ਦਿਨ ਪਹਿਲਾਂ ਇੱਕ ਆਰਮੀ ਦੇ ਜਵਾਨ ਦੀ ਇਹ ਦੋਸ਼ ਲਾਏ ਜਾ ਰਹੇ ਆ ਕਿ ਨਸ਼ਿਆਂ ਨਾਲ ਮੌਤ ਹੋਈ ਹੈ। ਤੇ ਜੇ ਨਸ਼ਿਆਂ ਨਾਲ ਮੌਤ ਹੋ ਗਈ ਇੱਕ ਆਰਮੀ ਦੇ ਜਵਾਨ ਦੀ, ਜਿਹੜਾ ਸਤਾਈ ਅਠਾਈ ਸਾਲ ਦਾ ਯੰਗਸਟਰ ਹੈ, ਜਿਹੜਾ ਇੱਥੇ ਛੁੱਟੀ ਕੱਟਣ ਆਇਆ ਹੋਇਆ, ਤੇ ਉਹਦੀ ਵਾਈਫ Punjabpolice ਦੇ ਵਿੱਚ ਜਲੰਧਰ ਕੰਮ ਕਰਦੇ ਨੇ, ਤਾਂ ਉਹ ਜਿਹੜੇ ਮੁਲਾਜ਼ਮ ਨੇ ਪੁਲਿਸ ਦੇ, ਜਦੋਂ ਇੱਕ ਮੁਲਾਜ਼ਮ ਦੇ ਘਰ ਦੇ ਵਿੱਚ ਮਤਲਬ ਇਦਾਂ ਦੀ ਘਟਨਾ ਵਾਪਰਦੀ। ਤੇ ਜਿਹੜਾ ਆਮ ਸਿਵਿਲੀਅਨ ਆ, ਜਦੋਂ ਇਹ ਕਿਹਾ ਜਾਂਦਾ ਵੀ ਬੇਰੁਜ਼ਗਾਰਾਂ ਦੇ ਵਿੱਚ ਆ, ਇਹ ਤਾਂ ਰੁਜ਼ਗਾਰ ਕਰਨ ਵਾਲੇ ਦੋਨੇ ਮੀਆਂ ਬੀਵੀ ਨੇ, ਤੇ ਬੇਰੁਜ਼ਗਾਰਾਂ ਦੇ ਵਿੱਚ ਤਾਂ ਇਹ ਜ਼ਿਆਦਾ ਹੋਏਗਾ ਕਿਉਂਕਿ ਡਿਪਰੈਸ਼ਨ ਹੁੰਦਾ, ਸਟ੍ਰੈਸ ਹੁੰਦਾ, ਘਰ ਦੀਆਂ ਰਿਸ਼ਤੇਦਾਰਾਂ ਦੀਆਂ ਗੱਲਾਂ ਬਾਤਾਂ ਸੁਣਦੇ ਨੇ ਨੌਜਵਾਨ। ਜੇ ਨੌਜਵਾਨ ਇੱਧਰ ਨੂੰ ਜਾ ਰਹੇ ਨੇ ਤਾਂ ਸਮਾਜ ਨੂੰ ਸੋਚਣ ਦੀ ਲੋੜ ਆ, ਸਰਕਾਰਾਂ ਨੂੰ ਵੀ ਸੋਚਣ ਦੀ ਲੋੜ ਆ, ਜਿਹੜੀਆਂ ਸਿਰਫ ਮਿੱਟੀ ਝਾੜਦੀਆਂ ਨੇ ਗੋਂਗਲੂਆਂ ਤੋਂ। ਤੇ ਇਸ ਜਿਹੜੀ ਐਫ ਆਈ ਆਰ ਕੱਟੀ ਗਈ ਆ, ਉਹਦੇ ਵਿੱਚ ਜਿਹੜੀਆਂ ਚੀਜ਼ਾਂ ਪੁਲਿਸ ਨੇ ਇੱਕ ਸੌ ਪੰਜ ਤਹਿਤ ਕਾਰਵਾਈ ਕੀਤੀ ਹੈ, ਐਫ ਆਈ ਆਰ ਕੱਟੀ ਗਈ ਆ, ਉਹਦੇ ਜਿਹੜੇ ਨਾਲ ਦੇ ਮੁੰਡੇ ਨੇ ਉਹਨਾਂ ਦੇ ਤੇ ਕਾਰਵਾਈ ਕੀਤੀ ਗਈ ਆ। ਜਿਹੜੀ ਵਾਈਫ ਆ ਉਹਦੇ ਨਾਮ ਦੇ ਤਿੰਨ ਮੁੰਡੇ ਨੇ, ਉਹਨਾਂ ਕੋਲੋਂ ਇੱਕ ਕੋਲੋਂ ਇੱਕ ਸੌ ਛੱਬੀ ਗ੍ਰਾਮ ਜਿਹੜਾ ਸ਼ੇਰਪੁਰ ਦਾ ਮੁੰਡਾ ਕਿਹਾ ਜਾ ਰਿਹਾ ਨੌਜਵਾਨ, ਉਹਦੇ ਕੋਲੋਂ ਬਰਾਮਦਗੀ ਕੀਤੀ ਗਈ ਆ। ਦੋ ਦਿਨ ਦਾ ਰਿਮਾਂਡ ਲਿਆ ਪੁਲਿਸ ਨੇ, ਫਿਰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਤੇ ਭੇਜਤੇ ਆ। ਹੁਣ ਗੱਲ ਇਹ ਹੈ ਕਿ ਜੇ ਦੋ ਦਿਨ ਦੇ ਵਿੱਚ ਸਾਰੀ ਪੁੱਛ ਪੜਤਾਲ ਹੋ ਗਈ ਤਾਂ ਇਹ ਪਤਾ ਤਾਂ ਲੱਗਣਾ ਲਾਜ਼ਮੀ ਹੈ। ਜਿੱਦਾਂ ਘਰ ਦੇ ਦੋਸ਼ ਲਾ ਰਹੇ ਨੇ ਕਿ ਸਾਡੇ ਮੁੰਡੇ ਨੇ ਅੱਠ ਸਾਲ ਦੇ ਵਿੱਚ, ਅੱਠ ਸਾਲ ਉਹਨੂੰ ਫੌਜ 'ਚ ਹੋ ਗਏ, ਉਹਨੇ ਕਦੇ ਵੀ ਨਸ਼ਾ ਨਹੀਂ ਲਿਆ। ਮੈਡੀਕਲ ਹੁੰਦਾ ਆਰਮੀ ਦੇ ਵਿੱਚ, ਜਦੋਂ ਦੁਬਾਰਾ ਛੁੱਟੀ ਕੱਟ ਕੇ ਨੌਜਵਾਨ ਜਾਂਦਾ ਤੇ ਉਹਦੇ ਕਦੇ ਮੈਡੀਕਲ 'ਚ Drugs ਨਹੀਂ ਆਇਆ। ਤਾਂ ਇਹ ਥੋੜਾ ਸ਼ੱਕ ਵੀ ਜ਼ਾਹਰ ਕੀਤਾ ਪਰਿਵਾਰ ਨੇ। ਪਰ ਇਹਦੇ ਬਾਵਜੂਦ ਜਦੋਂ ਉਹਦੀ ਮੌਤ ਹੁੰਦੀ ਆ, ਦੂਜੇ ਦਿਨ ਲਾਸ਼ ਮਿਲਦੀ ਆ ਤੇ ਤਿੰਨ ਨੌਜਵਾਨਾਂ ਦੀ ਗ੍ਰਿਫਤਾਰੀ ਹੁੰਦੀ ਆ, ਤਾਂ ਇਹ ਸਰਕਾਰ ਤੇ, Punjabpolice ਤੇ, ਇਸ ਸਿਸਟਮ ਤੇ, ਜਿਹੜਾ ਪੂਰਾ ਸੂਰਾ ਸਿਸਟਮ ਜਿਹੜਾ ਇਹ ਦਾਅਵਾ ਕਰਦਾ ਕਿ ਲੋਕਾਂ ਦੇ ਲਈ ਆ, ਲੋਕਾਂ ਲਈ ਕੰਮ ਕਰਦਾ, ਨੌਜਵਾਨਾਂ ਦਾ ਇਦਾਂ ਜਾਣਾ ਤੇ ਸਰਕਾਰਾਂ ਦੀਆਂ ਜਿਹੜੀਆਂ ਉਹ ਗਰੰਟੀਆਂ, ਸਰਕਾਰਾਂ ਦੇ ਜਿਹੜੇ ਵਾਅਦੇ ਦਾਅਵੇ ਨੇ, ਉਹਨਾਂ ਤੇ ਸੂਈ ਖੜੀ ਹੁੰਦੀ ਆ। ਅਸੀਂ ਉਹਨਾਂ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਿਹੜੇ ਪਰਿਵਾਰਕ ਮੈਂਬਰ ਨੇ, ਆਂਢੀ ਗੁਆਂਢੀ ਨੇ, ਪਰ ਉਹਨਾਂ ਦਾ ਜਿਹੜਾ ਇਹ ਕਹਿਣਾ ਸੀ ਕਿ ਸਰਕਾਰ ਕੁਝ ਹੋਰ ਕਰਨ ਕਰ ਰਹੀ ਆ, ਅਸਲ ਗੱਲ ਕੁਝ ਹੋਰ ਆ। ਤਾਂ ਜਿਹੜੀਆਂ ਵੱਡੀਆਂ ਗੱਲਾਂ ਨੇ ਉਹਨਾਂ ਵੱਲੋਂ ਦੋਸ਼ ਨੇ ਜਿਹੜੇ ਜਾਂ ਪਰਿਵਾਰਾਂ ਵੱਲੋਂ, ਜਿਵੇਂ ਪਿਛਲੇ ਦਿਨੀ ਫਾਜ਼ਿਲਕਾ ਦੇ ਵਿੱਚ ਸੱਤ ਪਰਿਵਾਰ ਉਹਨਾਂ ਦੀਆਂ ਡੈਥਸ ਹੋਈਆਂ ਨੇ ਨੌਜਵਾਨਾਂ ਦੀਆਂ। ਇਦਾਂ ਹੀ ਪਾਇਲ ਲੁਧਿਆਣੇ ਜ਼ਿਲ੍ਹੇ ਦਾ ਹਲਕਾ, ਉੱਥੇ ਵੀ ਸੱਤ ਅੱਠ ਦੇ ਕਰੀਬ ਨੌਜਵਾਨਾਂ ਦੀ ਡੈਥ ਹੋਈ ਆ। ਤਾਂ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ। ਤਾਂ ਪਿਛਲੇ ਦਿਨੀ Story Talk ਨੇ ਇਹ ਸੀਰੀਜ਼ ਜਿਹੜੀ ਚਲਾਈ ਆ ਕਿ ਨਸ਼ਾ ਜਿਹੜਾ ਵੱਡੀ ਅਲਾਮਤ ਬਣ ਗਿਆ Punjab ਲਈ, ਇਹਦੇ ਤੇ Punjab ਨੂੰ ਬਦਨਾਮ ਕਰਨ ਦੀ ਗੱਲ ਵੀ ਕੀਤੀ ਜਾਂਦੀ ਕਿ ਬਦਨਾਮ ਜ਼ਿਆਦਾ ਹੋ ਗਿਆ, ਪਰ ਜਦੋਂ ਗਰਾਊਂਡ ਤੇ ਜਾਂਦੇ ਆ ਡੈਥਸ ਹੋ ਰਹੀਆਂ ਨੇ, ਕਿਤੋਂ ਤਾਂ ਸਪਲਾਈ ਹੁੰਦਾ, ਜਦੋਂ ਸਪਲਾਈ ਲਾਈਨ ਟੁੱਟਦੀ ਨਹੀਂ ਹੈਗੀ ਤਾਂ ਇਹ ਘਟਨਾਵਾਂ ਦਿਨ ਬ ਦਿਨ ਵੱਧ ਰਹੀਆਂ ਨੇ। ਤੇ ਜਿਹੜੀ ਇਹ ਪਾਇਲ ਦੇ ਵਿੱਚ ਜਾਂ ਬਠਿੰਡੇ ਦੇ ਵਿੱਚ ਜਾਂ ਫਾਜ਼ਿਲਕਾ ਦੇ ਵਿੱਚ ਇੱਦਾਂ ਪਿੰਡਾਂ ਦੇ ਪਿੰਡ ਉਹ ਮੁੰਡਿਆਂ ਦੀਆਂ ਮਹੀਨਿਆਂ ਦੇ ਵਿੱਚ ਡੈਥਸ ਹੋ ਰਹੀਆਂ ਨੇ, ਤਾਂ ਜ਼ਰੂਰ ਇਹ ਸਰਕਾਰ ਤੇ ਸਵਾਲ ਖੜੇ ਕਰਦਾ। ਔਰ ਦੂਜੇ ਪਾਸੇ ਜਿਹੜੇ ਦਾਅਵੇ ਵਾਅਦੇ ਨੇ ਉਹਨਾਂ ਦੇ ਉੱਪਰ ਵੀ ਸ਼ੱਕ ਦੀ ਸੂਈ ਜਾਂਦੀ ਆ ਕਿ ਕਿਤੇ ਇਹ ਪਹਿਲਾਂ ਅਕਾਲੀਆਂ ਵੇਲੇ ਲੀਡਰਾਂ ਦੇ ਉੱਪਰ ਦੋਸ਼ ਲੱਗਦੇ ਰਹੇ, ਕਾਂਗਰਸ ਵੇਲੇ ਵੀ ਲੱਗੇ, ਤੇ ਹੁਣ ਸਾਢੇ ਤਿੰਨ ਸਾਲ ਦਾ ਸਮਾਂ ਇਹਨਾਂ ਨੂੰ ਵੀ ਹੋ ਗਿਆ, ਕਿਤੇ ਇਹਨਾਂ ਦੇ ਐਮਐਲਏ ਐਮਪੀਜ਼ ਤਾਂ ਨਹੀਂ ਇਨਵੋਲਵ, ਇਹਨਾਂ ਦੇ ਮਿਨਿਸਟਰਸ ਤਾਂ ਨਹੀਂ ਇਨਵੋਲਵ ਜਿਹੜੇ ਸਮਗਲਿੰਗ ਨੂੰ ਲੁਕੋ ਰਹੇ ਨੇ, ਵੱਡੇ ਸਮਗਲਰਾਂ ਦੇ ਨਾਮ ਜਨਤਕ ਨਹੀਂ ਕੀਤੇ ਜਾ ਰਹੇ। ਇੱਥੋਂ ਤੱਕ ਕਿ ਵੱਡੇ ਪੁਲਿਸ ਅਧਿਕਾਰੀ ਰਾਜਜੀਤ ਸਿੰਘ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ, ਸਿਸਟਮ ਦੀ ਸਹਿਮਤੀ ਨਾਲ ਹੀ ਨਿਕਲੇ। ਤਾਂ ਉਹ ਜਿਹੜੇ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਇਹ ਜਿਹੜੀ ਅਸਲ ਹਕੀਕਤ ਆ, ਗਰਾਊਂਡ ਰਿਪੋਰਟਸ ਨੇ ਜਿਹੜੀਆਂ ਸਰਕਾਰਾਂ ਦੇ ਦਾਅਵਿਆਂ ਵਾਅਦਿਆਂ ਤੋਂ ਉਲਟ ਨੇ। ਤੁਹਾਨੂੰ ਏਰੀਆ ਦੇ ਵਿੱਚ ਹੋਰ ਵੀ ਕੁਝ ਚੀਜ਼ਾਂ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਕਿ ਇਸ ਏਰੀਏ ਦੇ ਵਿੱਚ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ chamkaursahib, ਜਿਹੜਾ ਸਾਡੇ ਸ਼ਹੀਦਾਂ ਦੀ ਧਰਤੀ ਆ, ਉੱਥੇ ਜਦੋਂ ਨੌਜਵਾਨਾਂ ਦੀਆਂ ਇੱਦਾਂ ਡੈਥਸ ਹੋ ਰਹੀਆਂ ਨੇ ਤਾਂ ਜ਼ਰੂਰ ਸਿਸਟਮ ਦੇ ਉੱਪਰ ਸਵਾਲ, ਸ਼ੱਕ ਤੇ ਸ਼ੰਕੇ ਖੜੇ ਹੁੰਦੇ ਨੇ। ਦੱਸ ਦਈਏ ਕਿ ਐਫ ਆਈ ਆਰ ਦੇ ਅਕੋਰਡਿੰਗ ਜਿਹੜੀ ਹੁਣ ਤੱਕ ਪੁਲਿਸ ਨੇ ਕਾਰਵਾਈ ਕੀਤੀ ਆ, ਉਹਦੇ ਅਕੋਰਡਿੰਗ ਇਹ ਹੈ ਕਿ ਜਿਹੜੀ ਕੁਲਜੀਤ ਸਿੰਘ ਹੈਗਾ ਜਿਹਦੀ ਮੌਤ ਹੋਈ ਹੈ, ਉਹਦੀ ਵਾਈਫ ਕਰਮਜੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਪੁਲਿਸ ਨੇ। ਉਹ ਇਹ ਕਿ ਹਰਪ੍ਰੀਤ ਸਿੰਘ ਹੈਰੀ ਨਾਂ ਦਾ ਨੌਜਵਾਨ ਉਹਨੂੰ ਲੈ ਕੇ ਜਾਂਦਾ ਔਰ ਇਹ ਦਾਅਵਾ ਕੀਤਾ ਐਫ ਆਈ ਆਰ ਦੇ ਵਿੱਚ ਕਰਮਜੀਤ ਕੌਰ ਨੇ ਕਿ ਉਹਨੂੰ ਜ਼ਬਰਦਸਤੀ ਕਾਰ ਦੇ ਵਿੱਚ ਲੈ ਕੇ ਗਿਆ ਔਰ ਉਹਨੂੰ ਕੋਈ ਨਸ਼ੀਲੀ ਜਾਂ ਜ਼ਹਿਰੀਲੀ ਚੀਜ਼ ਖੁਆਈ ਗਈ। ਹਜੇ ਪੋਸਟਮਾਰਟਮ ਦੀ ਰਿਪੋਰਟ ਆਉਣੀ ਹੈ, ਉਹ ਦੇਖਣਾ ਬਣਦਾ ਕਿ ਉਹਦੇ ਵਿੱਚ ਕੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਪਰ ਜਿਵੇਂ ਖਬਰਾਂ ਲੱਗੀਆਂ ਨੇ, ਜਿਵੇਂ ਚੀਜ਼ਾਂ ਸਾਹਮਣੇ ਆਈਆਂ ਨੇ ਔਰ ਤਿੰਨ ਨੌਜਵਾਨਾਂ ਦੀ ਬਾਅਦ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਗ੍ਰਿਫਤਾਰੀ, ਪਰਿਵਾਰ ਨੇ ਜਿਵੇਂ ਦੱਸਿਆ ਆਫ ਕੈਮਰਾ ਕਿ ਹੋਰ ਗ੍ਰਿਫਤਾਰੀ ਹੋਈ ਆ ਔਰ ਉਹਨਾਂ ਦੋਨਾਂ ਤਿੰਨਾਂ ਨੌਜਵਾਨਾਂ ਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਰ ਜੇ ਜੇ ਕਿਸੇ ਨੇ ਜ਼ਬਰਦਸਤੀ ਵੀ ਇਹ ਚੀਜ਼ ਦਿੱਤੀ ਤਾਂ ਉਹ ਕਿਤੋਂ ਆਈ? ਤਾਂ ਸਮਗਲਿੰਗ ਤਾਂ ਹੋਈ, ਨਸ਼ਾ ਤਾਂ ਕਿਤੋਂ ਆਇਆ, ਜਾਂ ਕੁਝ ਵੀ ਦਿੱਤਾ ਗਿਆ? ਤਾਂ ਇਹ ਸਵਾਲ ਖੜਾ ਹੁੰਦਾ ਕਿ ਜੇ ਉਹਨੇ ਐਫ ਆਈ ਆਰ ਦੇ ਅਕੋਰਡਿੰਗ ਕਰਮ ਕੁਲਜੀਤ ਸਿੰਘ ਨੇ ਉਲਟੀ ਕੀਤੀ ਹੋਈ ਸੀ, ਉਹਦੇ ਹੱਥ ਪੈਰ ਨੀਲੇ ਸੀਗੇ, ਤਾਂ ਉਹਨੇ ਕੁਝ ਅਜਿਹਾ ਖਾਧਾ ਜਾਂ ਉਹਨੂੰ ਖੁਆਇਆ ਗਿਆ। ਜੇ ਡੈਥ ਹੋਈ ਆ ਤਾਂ ਜ਼ਰੂਰ ਇਹ ਸਰਕਾਰ ਦੇ ਉੱਪਰ, ਪੁਲਿਸ ਦੇ ਉੱਪਰ ਸਵਾਲ ਖੜੇ ਕਰਦਾ।
ਜਿਸ ਤਰ੍ਹਾਂ ਕਿ ਮੋਹਨ ਸਿੰਘ ਨੇ ਤੁਹਾਨੂੰ ਦੱਸਿਆ, ਪਿਛਲੇ ਪਿੰਡ ਅਸੀਂ ਗਏ ਜਿੱਥੇ ਕਿ ਕਿਹਾ ਜਾਂਦਾ ਵੀ ਨਸ਼ੇ ਕਰਕੇ ਜਿਹੜੀ ਮੌਤ ਹੋਈ, ਫੌਜੀ ਦੀ ਲਾਸ਼ ਗੱਡੀ ਚੋਂ ਲੱਭੀ। ਉਸ ਤੋਂ ਬਾਅਦ ਅਸੀਂ ਆਏ ਆ, ਉਸ ਦੇ ਕੋਲ ਇੱਕ ਹੋਰ ਪਿੰਡ ਹੈ ਜੰਡ ਸਾਹਿਬ, ਗੁਰਦੁਆਰਾ ਜੰਡ ਸਾਹਿਬ। ਇੱਥੇ ਇਤਿਹਾਸਕ ਗੁਰਦੁਆਰਾ ਹੈ, ਗੁ- ਅ, Gurugobindsingh ਜੀ ਦਾ ਗੁਰਦੁਆਰਾ ਹੈ, ਦਸਮ ਪਾਤਸ਼ਾਹੀ ਦਾ, ਔਰ ਇਹ ਇੱਕ ਇਤਿਹਾਸਕ ਪਿੰਡ ਆ।
ਹਾਂਜੀ, ਦਸਵੇਂ ਪਾਤਸ਼ਾਹ।
ਔਰ ਇਸ ਇਤਿਹਾਸਕ ਪਿੰਡ 'ਚ ਸਾਡੇ ਨਾਲ ਨੇ ਇਸ ਵੇਲੇ ਤਾਰਾ ਚੰਦ ਜੀ, ਪਿੰਡ ਦੇ ਵਾਸੀ, ਜਿਨ੍ਹਾਂ ਦੀ ਮਦਦ ਨਾਲ ਇਹ ਜਿਹੜੀ ਐਫ ਆਈ ਆਰ ਲੌਜ ਹੋਈ ਹੈ, ਜਿਹੜੀ ਮੇਰੇ ਕੁਲੀਗ ਮੋਹਨ ਸਿੰਘ ਨੇ ਤੁਹਾਨੂੰ ਜਿਹਦੇ ਬਾਰੇ ਦੱਸਿਆ, ਜਿਹਦੀ ਮ੍ਰਿਤਕ ਦੀ ਪਤਨੀ ਦੇ ਕੰਪਲੇਂਟ ਤੇ ਐਫ ਆਈ ਆਰ ਲੌਜ ਹੋਈ ਹੈ। ਪਹਿਲਾਂ ਇੱਕ ਬੰਦਾ ਫੜਿਆ ਗਿਆ, ਦੋ ਹੋਰ ਮੁੰਡੇ, ਤਿੰਨ ਗ੍ਰਿਫਤਾਰੀਆਂ ਹੋਈਆਂ ਨੇ। ਤਾਰਾ ਚੰਦ ਜੀ ਦਾ ਇਸ ਵਿੱਚ ਕਾਫੀ ਰੋਲ ਰਿਹਾ, ਚੰਗਾ ਰੋਲ ਰਿਹਾ, ਔਰ ਇਹ ਇੱਕ ਮਿਸਾਲ ਹੈ, ਜੇ ਲੋਕ ਅੱਗੇ ਆਉਣ ਔਰ ਪੁਲਿਸ ਦੀ ਜਵਾਬਦੇਹੀ ਵੀ ਬਣ ਜਾਏਗੀ। ਤਾਰਾ ਚੰਦ ਜੀ, ਮੈਨੂੰ ਦੱਸੋ, ਇਹ ਜਿਹੜੀ ਐਫ ਆਈ ਆਰ ਲੌਜ ਹੋਈ ਹੈ ਜੀ, ਇਹ ਕਹਾਣੀ ਦੱਸੋ ਸਾਰੀ। ਇਹ ਮੇਰੇ ਖਿਆਲ ਸਤਾਰਾਂ ਤਰੀਕ ਦੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਜੁਲਾਈ ਦੀ। ਇਹ ਕਿਵੇਂ ਹੋਇਆ ਸਾਰਾ ਕੀ?
ਇਹ ਨਾ ਹੀ ਫੌਜੀ ਵੀਰ ਆਪਣਾ ਦੋ ਤਿੰਨ ਕੁ ਦਿਨ ਪਹਿਲਾਂ ਆਇਆ ਸੀ ਛੁੱਟੀ ਤੇ, ਇੱਕ ਨਾ ਮੁੰਡਾ ਹੈਰੀ ਸੀਗਾ ਇਹਦਾ ਦੋਸਤ, ਪਿੰਡ ਟੱਪਰੀਆਂ ਤੋਂ, ਅਮਰ ਸਿੰਘ ਟੱਪਰੀਆਂ ਤੋਂ, ਜ਼ਿਲ੍ਹਾ ਰੋਪੜ ਤੋਂ, ਬਲਾਕ ਸ਼੍ਰੀ chamkaursahib ਤੋਂ ਮੁੰਡੇ ਦਾ ਪਿੰਡ ਹੈ ਜੀ ਹੈਰੀ ਦਾ।
ਹੂੰ ਇਹ ਹੂੰ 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 ਹੂੰ
ਤੇ ਉਹਨੇ ਕੀ ਕੀਤਾ, ਇਹਨੂੰ ਦੋ ਤਿੰਨ ਦਿਨ ਆਪਣੇ ਨਾਲ, ਉਹ ਐਡਿਕਟ ਸੀਗਾ ਜੀ ਮੁੰਡਾ, ਉਹ ਅਕਸਰ ਪੂਰਾ ਚਿੱਟਾ ਪੀ ਰਿਹਾ।
ਹੂੰ ਹੂੰ ਹੂੰ
ਅਕਸਰ ਮੈਂ ਉਹ ਮੁੰਡਿਆਂ ਨੂੰ, ਕਿਉਂਕਿ ਮੈਂ ਨੌਲੇਜ ਰੱਖਦੀ ਆਪਣੇ ਏਰੀਏ ਦੇ ਵਿੱਚ ਵੀ ਕਿਹੜਾ ਮੁੰਡਾ ਕੀ ਕਰਦਾ, ਕਾਫੀ ਜ਼ਿਆਦਾ ਨੌਲੇਜ ਰੱਖਦਾ, ਵੀ ਮੈਨੂੰ ਪਤਾ ਸੀਗਾ ਵੀ ਇਹ ਮੁੰਡਾ ਚਿੱਟਾ ਕਾਫੀ ਪੀ ਰਿਹਾ ਹੈ।
ਹੂੰ ਹੈਰੀ, ਜਿਹੜਾ ਸਭ ਤੋਂ ਪਹਿਲੀ ਗ੍ਰਿਫਤਾਰੀ ਹੋਈ ਹੈ ਜੀ।
ਹੈਰੀ, ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਜਿਸ ਦਿਨ ਇਹਨੇ ਉਸ ਵੀਰ ਨੂੰ ਇਹ ਜ਼ਬਰਦਸਤੀ ਕੰਮ ਕਰਵਾਇਆ, ਤਾਂ ਮੈਨੂੰ ਕਰੀਬ ਸਾਢੇ ਸੱਤ ਵਜੇ ਮੈਂ ਸ਼੍ਰੀ chamkaursahib ਨੂੰ ਜਾਂਦਾ ਸੀਗਾ, ਆਪਣਾ ਆਪਣਾ ਜੰਡ ਸਾਹਿਬ ਗੁਰਦੁਆਰਾ ਸਾਹਿਬ ਤੋਂ ਰੋਡ ਆ ਜੀ ਵਿੱਚ ਨੂੰ ਸ਼ਾਰਟ ਰੈਪਰ ਤੋਂ, ਤੇ ਉੱਥੇ ਇਹਦੀ ਗੱਡੀ ਖੜੀ ਸੀਗੀ।
ਹੂੰ ਹੂੰ
ਇਹ ਗੱਡੀ ਦੇ ਕਨੈਕਟਰ ਸਾਈਡ ਖੜਾ ਸੀਗਾ। ਇਹਨੇ ਥੋੜ੍ਹਾ, ਮੈਂ ਐਕਟਿਵਾ 'ਤੇ ਜਾਂਦਾ ਸੀਗਾ, ਇਹਨੇ ਮੈਨੂੰ ਥੋੜ੍ਹੀ ਜਿਹੀ ਦੂਰ ਤੋਂ ਦੇਖ ਲਿਆ। ਜਦੋਂ ਮੈਂ ਕੋਲ ਗਿਆ, ਡਰਾਈਵਰ ਸਾਈਡ 'ਤੇ ਆ ਕੇ ਇਹ ਆਪਣਾ ਦਮ ਦੇ ਗੱਡੀ 'ਚ ਬਹਿ ਕੇ ਉਹਨੂੰ ਗੱਡੀ ਤੋਰ ਲਈ ਜੀ। ਮੈਂ ਨਾਲ ਦੇਖਿਆ, ਮੈਂ ਸੋਚਾਂ, ਮੈਂ ਕਿਹਾ ਇਹ ਗੱਡੀ ਤਾਂ ਕਿਸੇ ਹੋਰ ਦੀ ਚੱਕੀ ਫਿਰਦਾ। ਜਦੋਂ ਮੇਰੇ ਕੋਲ ਤੀ ਲੰਘਿਆ ਤੇ ਨਾਲ ਉਹ ਫੌਜੀ ਵੀਰ ਵੀਰ ਪਿਆ ਸੀਗਾ, ਹੈ ਨਾ ਜੀ?
ਹੂੰ ਅੱਛਾ।
ਹਾਂਜੀ ਹਾਂ, ਪਿਆ ਸੀਗਾ। ਚਲੋ ਜਦ ਮੈਂ ਲੰਘਿਆ ਬਾਜੀ, ਜਦੋਂ ਦੂਜੇ ਦਿਨ ਮੈਂ ਉੱਥੇ ਰੌਲਾ ਪਿਆ ਵੀ ਉੱਥੇ ਇੱਦਾਂ ਇੱਕ ਫੌਜੀ ਦੀ ਕੋਈ ਡੈਥ ਹੋ ਗਈ। ਚਲੋ ਮੈਂ ਉੱਥੇ ਤੁਰੰਤ ਪਹੁੰਚਿਆ ਜੀ। ਪਹੁੰਚ ਕੇ ਮੈਂ ਗੱਡੀ ਪਛਾਣ ਲਈ। ਮੈਂ ਕਿਹਾ ਵੀ ਇਹ ਗੱਡੀ ਦੇ ਮੂਹਰੇ ਉਹ ਆਪਣੇ ਆਰਮੀ ਦਾ ਲੱਗਿਆ ਹੋਇਆ ਸੀਗਾ ਜੀ। ਮੈਂ ਕਿਹਾ ਵੀ ਇਹ ਤਾਂ ਗੱਡੀ ਉਹੀ ਆ।
ਹੂੰ
ਤੇ ਉੱਥੇ ਮੈਂ S H O D S P ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੀ ਇਹ ਕੱਲ੍ਹ ਮੁੰਡਾ ਫਲਾਣਾ ਸੀ, ਇਹਦੇ ਨਾਲ ਇੰਨੇ ਵਜੇ ਮੈਂ ਦੇਖਿਆ, ਵੀ ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰੋ। ਤੇ ਮੁੰਡਾ ਵੀ ਮੈਂ ਕਿਹਾ ਅਡਿਕਟ ਆ, ਕਾਫੀ ਚਿੱਟਾ ਪੀਂਦਾ।
ਹੂੰ ਹੂੰ
ਹਾਂਜੀ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਚਲੋ ਆਪਣਾ ਇਹਨੂੰ ਇਸ ਮੁੰਡੇ ਨੂੰ ਹੈਰੀ ਨੂੰ ਚੱਕ ਕੇ ਉਹਦੇ ਪੁੱਛਤਾਛ ਕੀਤੀ, ਤਾਂ ਉਹਨੇ ਦੱਸਿਆ ਵੀ ਇੱਦਾਂ ਦਾ ਕਰਕੇ ਅਸੀਂ ਜ਼ਬਰਦਸਤੀ ਇਹ ਕੰਮ ਕੀਤਾ ਫੌਜੀ ਨਾਲ।
ਹੂੰ ਤੁਸੀਂ ਆਪ ਪਹੁੰਚੇ ਹੈਰੀ ਨਾ, ਉਸ ਤੋਂ ਬਾਅਦ ਹੈਰੀ ਦੇ ਘਰੇ?
ਤੇ ਉਹ ਦੂਜਾ, ਹਾਂਜੀ, ਮੈਂ ਉੱਥੇ ਆ ਪਹੁੰਚਿਆ ਜੀ। ਨਹੀਂ, ਹੈਰੀ ਦੇ ਘਰੇ ਨਹੀਂ ਜੀ, ਜਿੱਥੇ ਡੈੱਡ ਬੋਡੀ ਪਈ ਸੀਗੀ।
ਨਹੀਂ, ਉਸ ਤੋਂ ਬਾਅਦ ਫਿਰ ਉਹ ਕਿਵੇਂ ਹੈਰੀ ਪਿਕਚਰ 'ਚ ਕਿਵੇਂ ਆਇਆ, ਕਿਵੇਂ ਉਹਨੂੰ ਫੜਵਾਇਆ, ਕਿਵੇਂ?
ਹੈਰੀ ਨੂੰ ਚਲੋ ਇੱਕ ਦੋ ਫੋਰਸਾਂ ਦੇ ਥਰੂ ਅਸੀਂ ਪਤਾ ਕੀਤਾ ਜੀ ਉਹ ਕਿੱਥੇ ਆ। ਫਿਰ ਉੱਥੇ ਕੁਝ ਆਪਣੇ ਐਸ ਐਚ ਓ ਸਾਹਿਬ ਨੇ ਪਤਾ ਕੀਤਾ, ਉਸੇ ਦਿਨ ਚੱਕ ਲਿਆ ਜੀ।
ਹੂੰ ਹੂੰ ਹੂੰ
ਕੁੱਲ ਮਿਲਾ ਕੇ ਅਸੀਂ ਇਕੱਲੇ ਇਕੱਲੇ ਆਪਣੇ ਆਪਣੇ ਕੰਡਕਟ ਕਰਨ ਲੱਗੇ ਵੀ ਪਤਾ ਕਰੋ ਕਿੱਥੇ ਹੈਗਾ।
ਹੂੰ ਹੂੰ ਠੀਕ ਹੈ।
ਤਾਂ ਉਸ ਦਿਨ ਮੈਂ ਪਤਾ ਕਰਿਆ ਜੀ। ਫਿਰ ਉਸ ਤੋਂ ਬਾਅਦ ਹੈਰੀ ਮੰਨਿਆ ਵੀ ਮੈਂ ਉਸਦੇ ਦੋ ਵਾਰੀ ਲਾਇਆ ਇੰਜੈਕਸ਼ਨ।
ਹੂੰ
ਹਾਂਜੀ, ਜੇ ਕਿਤੇ ਫੌਜੀ ਮੇਰੇ ਸਾਹਮਣੇ ਵੀ ਡਿੱਟ ਹੁੰਦਾ ਨਾ ਜੀ, ਤਾਂ ਇੰਜੈਕਸ਼ਨ ਨਾਲ ਨਾ ਡੈਥ ਹੁੰਦੀ ਹੁੰਦੀ। ਜਿਹੜਾ ਬੰਦਾ ਇੰਜੈਕਸ਼ਨ ਲਾਉਂਦਾ ਹੁੰਦਾ ਤਾਂ ਨਹੀਂ, ਮੇਰਾ ਖਿਆਲ ਵੀ ਇਹਨੇ ਕਿਤੇ ਉਹਨੇ ਜ਼ਬਰਦਸਤੀ ਕੀਤੀ ਆ, ਔਰ ਲਾਇਆ ਵੀ ਦੋ ਵਾਰੀ ਆ। ਇਹ ਹੈਰੀ ਖੁਦ ਮੰਨਿਆ ਜੀ ਆਪ ਵੀ ਜਦੋਂ ਮੈਨੂੰ ਮੇਰੇ ਕੋਲ ਤੀ ਲੰਘੇ ਸੀਗੇ ਵੀ ਉੱਥੋਂ ਮੈਂ ਉਹਦੇ ਦੂਈ ਵਾਰੀ ਲਾ ਕੇ ਹਟਿਆ ਸੀਗਾ ਮੈਂ।
ਹੂੰ ਹੂੰ chamkaursahib 'ਚ ਵੀ ਨਸ਼ਾ ਹੈਗਾ?
ਵਾਧੂ ਜੀ, ਮਤਲਬ ਕਿ ਤੁਸੀਂ ਛੱਡੋ, ਪਿੱਛੇ ਜੇ ਆਪਣੇ ਪਿੰਡ ਹਾਫਸਾਬਾਦ ਤੋਂ ਮੁੰਡਾ ਰਿਸ਼ਤੇਦਾਰੀ ਵਿੱਚ ਗਿਆ ਸੀਗਾ, ਉਹਦੀ ਡੈਥ ਹੋਈ ਜੀ। ਦੋ ਮੁੰਡੇ ਮਤੋਤਾਂ ਦੇ ਸੀਗੇ ਪਿੰਡ ਦੇ, ਉਹ ਉੱਥੇ ਡੈਥ ਹੋਈ ਜੀ।
ਮਤੋਤਾ, ਹਾਂਜੀ।
ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ, ਇਹ ਜਿਹੜੀ ਮਤੋਤਾਂ ਦੀ ਇਹ ਹੋ ਗਿਆ ਜੀ ਸਾਲ ਕੁ ਦੇ ਕਰੀਬ।
ਕਿੰਨੇ ਕੁ ਦਿਨ ਪਹਿਲਾਂ ਦੀ ਗੱਲ ਹੋਣੀ ਹੈ ਮਤੋਤਾ? ਹੂੰ
ਹਾਂਜੀ, ਇਹ ਸਾਡਾ chamkaursahib ਦੇ ਵਿੱਚ ਜੇ ਸ਼ੁਰੂ ਹੈ ਜੀ ਕੰਮ, ਜਾਣੀ ਕਿ ਜੇ ਹੁਣ ਸਾਡੇ ਨੌਜਵਾਨ ਵੀਰ ਖੜੇ ਹੋ ਜਾਣ ਤਾਂ ਤਾਂ ਅਸੀਂ ਬਚਾ ਲਾਂਗੇ।
ਹੂੰ
ਨਹੀਂ ਕੀ ਕਹਿੰਦੇ ਹੁੰਦੇ ਆ, ਬਾਰੀ ਆਪੋ ਆਪਣੀ ਕੀ, ਹੈ ਨਾ ਜੀ, ਕੀ ਨੇੜੇ ਕੀ ਦੂਰ।
ਹੂੰ ਹੂੰ ਪਰ ਇਹ ਜੰਡ ਸਾਹਿਬ, ਬੀੜ ਜੰਡ ਸਾਹਿਬ ਜਿਹੜਾ ਪਿੰਡ ਹੈ ਇਤਿਹਾਸਕ, ਹਾਂਜੀ, ਇਹ ਗੁਰਦੁਆਰਾ ਸਾਹਿਬ ਇਤਿਹਾਸਕ ਸਥਾਨ ਹੈ, ਗੁਰਦੁਆਰਾ ਸਾਹਿਬ ਨਾਲ ਜੁੜਿਆ।
ਵੀੜ ਗੁਰੂ ਜੀ। ਹਾਂਜੀ ਹਾਂਜੀ, chamkaursahib ਤੋਂ ਬਾਅਦ ਦਸਵੇਂ ਪਾਤਸ਼ਾਹ ਉਰੇ ਆਏ ਸੀਗੇ ਸਿੱਧੇ।
ਔਰ ਹਾਂਜੀ, ਅਸੀਂ ਆਪਣੇ ਆਡੀਅੰਸ ਨੂੰ ਦੱਸ ਦੇਣਾ ਚਾਹੁੰਦੇ ਹਾਂ, ਇੱਥੇ ਇਹ ਪਿੰਡ ਉਹ ਹੈ ਜਿੱਥੇ ਤੀਹ ਮਾਰਚ ਨੂੰ ਇੱਕ ਪੇਪਰ ਮਿਲ ਲੱਗਣ ਜਾ ਰਹੀ ਸੀ, ਉਹਦੀ ਜਨਤਕ ਸੁਣਵਾਈ ਹੋਈ ਸੀ। ਸਾਰਾ ਪਿੰਡ ਔਰ ਆਲੇ ਦੁਆਲੇ ਵਾਲੇ ਸਾਰੇ ਪਿੰਡ ਵਾਲੇ ਇਕੱਠੇ ਹੋਏ, ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਔਰ ਪਬਲਿਕ ਹੀਅਰਿੰਗ 'ਚ, ਜਨਤਕ ਸੁਣਵਾਈ 'ਚ ਪੇਪਰ ਮਿਲ ਨਾ ਲੱਗਣ ਦੇ ਵਿਰੁੱਧ ਇਹਨਾਂ ਨੇ ਇੱਕ ਆਪਦੀ ਡਿਬੇਟ ਛੇੜੀ ਔਰ ਪੇਪਰ ਮਿਲ ਵਾਲੇ ਔਰ Punjab ਪੋਲਿਊਸ਼ਨ ਕੰਟਰੋਲ ਬੋਰਡ, ਜਿਨ੍ਹਾਂ ਨੇ ਪਬਲਿਕ ਹੀਅਰਿੰਗ ਕੀਤੀ ਸੀ, ਉਹਨਾਂ ਨੂੰ ਇੱਥੋਂ ਭੱਜਣਾ ਪਿਆ, ਉਹਨਾਂ ਨੂੰ ਪੈਰਾਂ ਦੀ ਪੈ ਗਈ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਤਾਰਾ ਚੰਦ ਜੀ, ਜਦ ਇਹ ਜਿਹੜੀ ਮੂਵਮੈਂਟ ਆ, ਜੇ ਪ੍ਰਦੂਸ਼ਣ ਨੂੰ ਲੈ ਕੇ, ਵਾਤਾਵਰਣ ਨੂੰ ਲੈ ਕੇ ਇੰਨੀ ਤਗੜੀ ਮੂਵਮੈਂਟ ਬਣ ਸਕਦੀ ਹੈ, ਤੇ ਇਹ ਪਿੰਡਾਂ ਦੇ ਲੋਕ ਨਸ਼ੇ ਜਿੱਥੇ ਬੱਚੇ ਮਾਰ ਰਹੇ ਨੇ, ਉਹਦੇ ਵਿਰੁੱਧ ਨਹੀਂ ਇੰਨੀ ਤਗੜੀ ਮੂਵਮੈਂਟ ਬਣ ਸਕਦੀ ਹੈ, ਵੱਡੀ ਮੂਵਮੈਂਟ?
ਥੋੜ੍ਹੇ ਜਿਹੇ ਥੋੜ੍ਹੇ ਜਿਹੇ ਸਾਡੇ ਪਿੰਡਾਂ ਦੇ ਇੱਦਾਂ ਡਰ ਜਾਂਦੇ ਜੀ ਵੀ ਕੋਈ ਸਾਡੇ 'ਤੇ ਕੋਈ ਅਟੈਕ ਨਾ ਕਰ ਦੇਵੇ, ਪਰ ਕੁਛ ਨਾ ਕਰ ਦੇਵੇ।
ਹੂੰ
ਪਰ ਹਰੇਕ ਪਿੰਡ ਦੇ ਵਿੱਚ ਮੈਂ ਦੱਸ ਕੇ ਜਿਹੜੇ ਵੀ ਸੌ ਵੀ ਨਹੀਂ ਹੁੰਦੇ, ਕਿਸੇ ਨੂੰ ਤਾਂ ਖੜਨਾ ਚਾਹੀਦਾ।
ਹੂੰ
ਮੈਂ ਤਾਂ ਵੈਸੇ ਆਪਣੇ ਇਲਾਕੇ ਦੇ ਪਿੰਡ ਮੈਨੂੰ ਸੌ ਦਿਖਦਾ ਨਹੀਂ ਹੈਗਾ ਜੀ।
ਹੂੰ
ਹਰੇਕ ਪਿੰਡ ਦੇ ਵਿੱਚ ਜੁਰਤ ਵਾਲੇ ਬੰਦੇ ਹੁੰਦੇ ਨੇ ਜੀ, ਉਹਨਾਂ ਨੂੰ ਖੜਨਾ ਚਾਹੀਦਾ ਇਹ ਚੀਜ਼ ਤੋਂ, ਕਿਉਂਕਿ ਕਰੀਬ ਹੁਣ ਹਰੇਕ ਪਿੰਡ ਦੇ ਵਿੱਚ ਮੁੰਡੇ ਪੀ ਰਹੇ ਨੇ ਜੀ।
ਹੂੰ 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 ਇਹ ਰੋਪੜ ਜ਼ਿਲ੍ਹੇ ਤੇ ਵੀ ਇੰਪੈਕਟ ਪੈ ਰਿਹਾ ਹੈ।
ਹਾਂਜੀ, ਹਰੇ ਹਰੇਕ ਨੂੰ ਖੜਾ ਹੋ ਕੇ।
ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ chamkaursahib, ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਦਸਵੇਂ ਪਾਤਸ਼ਾਹ ਨਾਲ ਸੰਬੰਧਿਤ ਧਰਤੀ ਆ, ਸਾਹਿਬਜ਼ਾਦਿਆਂ ਨਾਲ ਸੰਬੰਧਿਤ ਧਰਤੀ ਆ, ਉਹ ਧਰਤੀ ਵੀ ਹੁਣ ਨਸ਼ਿਆਂ ਦੇ ਉਸ ਮਾਰ ਤੋਂ ਅਛੂਤੀ ਨਹੀਂ ਰਹੀ। ਉਹਨਾਂ ਲੋਕਾਂ ਨਾਲ ਵੀ ਅਸੀਂ ਗੱਲ ਕੀਤੀ ਜਿਹੜੇ ਲੋਕ ਨਸ਼ਾ ਫੜਵਾ ਰਹੇ ਆ। ਸਰਕਾਰ ਭਾਵੇਂ ਵੱਡੀਆਂ ਗੱਲਾਂ ਕਰਦੀ ਆ, ਪਰ ਉਹਦੇ 'ਚ ਲੋਕਾਂ ਦੀ ਇਨਵੋਲਵਮੈਂਟ ਬਿਨਾਂ ਇਹ ਸਮਗਲਰਾਂ ਨੂੰ ਹੱਥ ਨਹੀਂ ਪਾਇਆ ਜਾ ਸਕਦਾ। ਉਹਨਾਂ ਲੋਕਾਂ ਨੇ, ਜਿਹੜੇ ਐਕਟਿਵਿਸਟ ਨੇ ਤਾਰਾ ਚੰਦ, ਉਹ ਇਹ ਦਾਅਵਾ ਕਰਦੇ ਆ ਕਿ ਉਹਨਾਂ ਨੇ ਆਪਣੀ ਗੱਡੀ 'ਚ ਆਪਣੇ ਖਰਚੇ ਨਾਲ ਬਤੌਰ ਮੈਂਬਰ ਪੰਚਾਇਤ ਹੁੰਦੇ ਆ ਉਹਨਾਂ ਨੇ ਲੋਕਾਂ ਨੂੰ ਫੜਵਾਇਆ। ਤੇ ਹੁਣ ਵੀ ਇਸ ਕੇਸ 'ਚ ਵੀ ਜਿਹੜਾ ਇੱਕ ਫੌਜੀ ਦੇ ਉੱਪਰ ਸ਼ੱਕ ਆ ਕਿ ਉਹਦੀ ਮੌਤ drug ਓਵਰਡੋਜ਼ ਨਾਲ ਹੋਈ ਆ, ਉਸ ਮਾਮਲੇ 'ਚ ਵੀ ਹਰਪ੍ਰੀਤ ਸਿੰਘ ਹੈਰੀ ਨਾਮ ਦਾ ਬੰਦਾ ਪੁਲਿਸ ਨੇ ਫੜਿਆ ਤੇ ਉਹਦੇ 'ਚ ਉਹਨਾਂ ਨੇ ਜ਼ੋਰ ਲਾਇਆ ਕਿ ਪੁਲਿਸ ਦੀ ਮੁਸਤੈਦੀ ਚਾਹੇ ਹੈਗੀ ਆ, ਪਰ ਸਾਡੇ ਸਹਿਯੋਗ ਬਿਨਾਂ, ਲੋਕਾਂ ਦੀ ਆਵਾਜ਼ ਚੁੱਕਣ ਬਿਨਾਂ ਇਹ ਮਸਲੇ ਦਾ ਹੱਲ ਨਹੀਂ ਕੀਤਾ ਜਾ ਸਕਦਾ। ਤੇ ਇਸ ਵੀਡੀਓ ਦੇ ਵਿੱਚ ਵੀ ਜਿਹੜੀ ਤੁਸੀਂ ਹੁਣ ਦੇਖੀ ਆ, ਉਸ ਵੀਡੀਓ ਦੇ ਵਿੱਚ ਵੀ ਸਾਫ਼ ਦਿਖ ਰਿਹਾ ਕਿ ਮੁੰਡੇ ਕਿੱਦਾਂ drug ਲੈ ਰਹੇ ਆ। ਬਾਅਦ ਦੇ ਵਿੱਚ ਉਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰ ਰਹੀ ਆ ਕਿ ਨਾ ਤਾਰਾ ਚੰਦ ਜੀ, ਸਾਡੀ ਵੀਡੀਓ ਨਾ ਬਣਾਓ। ਇਹ ਸਾਰਾ ਕੁਝ ਤੁਸੀਂ ਦੇਖਿਆ, ਤੁਹਾਨੂੰ ਆਪ ਨੂੰ ਖੁਦ ਨੂੰ ਵੀ ਉਹ ਅਪੀਲ ਕਰਦੇ ਆ ਕਿ ਲੋਕਾਂ ਨੂੰ ਵੀ ਸਾਡਾ ਸਾਥ ਦੇਣਾ ਪਊਗਾ। ਲੋਕ ਖੁਦ ਬੋਲਣ, ਪਿੰਡ 'ਚ ਕੋਈ ਨਾ ਕੋਈ ਜੁਰਤ ਵਾਲਾ ਤਾਂ ਹੁੰਦਾ ਕਿ ਸਾਡੇ ਪਿੰਡ 'ਚ ਕੋਈ ਬਾਹਰੋਂ ਲਿਆ ਕੇ ਵੇਚ ਰਿਹਾ, ਸਾਡੇ ਮੁੰਡਿਆਂ ਨੂੰ ਲਾ ਰਿਹਾ, ਸਾਨੂੰ ਰੋਕਣਾ ਪਊਗਾ, ਸਰਕਾਰਾਂ ਤੱਕ ਗੱਲ ਜਾਣੀ ਪਊਗੀ। ਤੇ Story Talk ਚੈਨਲ ਵਰਗੇ ਅਦਾਰੇ ਨੂੰ ਉਠਾਓ ਤਾਂ ਕਿ ਰੀਅਲ ਜਰਨਲਿਜ਼ਮ ਹੋ ਸਕੇ। ਐਕਚੁਅਲ ਗਰਾਊਂਡ ਰਿਪੋਰਟਾਂ ਦੇ ਲਈ ਵੀ ਸਾਡੇ ਚੈਨਲ ਨੂੰ ਦੇਖੋ। ਤਾਂ ਇਹ ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ, ਸਾਡਾ ਸਹਿਯੋਗ ਕਰੋ। ਜਦੋਂ ਕਿਸਾਨ ਅੰਦੋਲਨ ਸੀ, ਇੱਥੇ ਬਹੁਤ ਸਾਰੇ ਲੋਕਾਂ ਨੇ ਰੀਅਲ ਜਰਨਲਿਸਟ ਹੋਣ ਦਾ ਦਾਅਵਾ ਕੀਤਾ, ਪਰ ਅੱਜ ਉਹ ਲੋਕਾਂ ਦੀ ਆਵਾਜ਼ ਨਹੀਂ ਬਣ ਰਹੇ। ਤੇ ਜਦੋਂ ਰੀਅਲ ਜਰਨਲਿਜ਼ਮ ਦੀ Story Talk ਕਰ ਰਿਹਾ, ਤੁਹਾਡੇ ਵਿੱਤੀ ਸਹਿਯੋਗ ਦੀ ਮੰਗ ਵੀ ਕਰਦਾ, ਕਿਉਂਕਿ ਜਦੋਂ ਗਰਾਊਂਡ ਤੇ ਜਾਣਾ, ਐਕਚੁਅਲ ਜਰਨਲਿਜ਼ਮ ਦੇਖਣਾ ਦਿਖਾਉਣਾ ਹੈਗਾ, ਲੋਕਾਂ ਦੀ ਆਵਾਜ਼ ਬਣਨਾ, ਤਾਂ ਉਹਦੇ ਲਈ ਤੁਹਾਡੇ ਸਹਿਯੋਗ ਦੀ ਲੋੜ ਹੈ। ਥੱਲੇ ਕਿਊ ਆਰ ਕੋਡ ਆ ਰਿਹਾ, ਆਪਣਾ ਵਿੱਤੀ ਯੋਗਦਾਨ ਵੀ ਪਾਓ, ਵੀਡੀਓ ਨੂੰ ਸ਼ੇਅਰ ਵੀ ਕਰੋ, ਲਾਈਕ ਕਮੈਂਟ ਵੀ ਕਰੋ। ਔਰ ਇਹ ਜਿਹੜੀਆਂ ਅਲਾਮਤਾਂ ਨੇ ਜਿਹੜੀਆਂ Punjab ਨੂੰ ਚੁੰਬੜੀਆਂ ਨੇ, ਉਹਨਾਂ ਅਲਾਮਤਾਂ ਦੇ ਖਿਲਾਫ ਜੇ ਕੋਈ ਆਵਾਜ਼ ਬਣ ਰਿਹਾ ਲੋਕਾਂ ਦੀ, ਤਾਂ ਲੋਕਾਂ ਨੂੰ ਵੀ ਇਹ ਬੇਨਤੀ ਆ ਕਿ ਉਹ ਸਾਡਾ ਸਹਿਯੋਗ ਕਰਨ। ਮੇਰੇ ਸੀਨੀਅਰ ਸਹਿਯੋਗੀ ਪ੍ਰਭਜੀਤ ਸਿੰਘ ਦੇ ਨਾਲ ਮੈਂ ਮੋਹਨ ਸਿੰਘ ਔਲਖ, ਧੰਨਵਾਦ।